ਜੀ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਕੋਟਲੇ ਦੇ ਵਿੱਚ। ਕੋਟ ਕਰੋੜ ਖੁਰਦ ਵੀ ਕਹਿ ਦਿੰਦੇ ਆ ਤੇ ਇਸ ਪਿੰਡ ਦਾ ਨਾਮ ਜਿਹੜਾ ਕੋਟਲਾ ਵੀ ਹੈ ਮਿੱਤਰੋ। ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਨੇੜੇ ਸ਼ਹਿਰ ਤਲਵੰਡੀ ਭਾਈ, ਕੁਝ ਦੂਰੀ ਤੇ ਹੀ ਆ, ਮੰਨ ਲਓ 5-7 ਕਿਲੋਮੀਟਰ ਹੀ ਆ ਹਨਾ ਵੀਰੇ?
ਹਾਂ ਬਾਈ, 3 ਕਿਲੋਮੀਟਰ।
5-7 ਕਿਲੋਮੀਟਰ ਦੀ ਦੂਰੀ ਤੇ ਸ਼ਹਿਰ ਤਲਵੰਡੀ ਭਾਈ ਆ ਸੱਜਣੋ। ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਦਿਖਾਵਾਂਗੇ, ਤਿੰਨ ਵੱਛੀਆਂ ਰਹਿਣਗੀਆਂ ਜਿਹੜੀਆਂ ਦੰਦੋ ਇਹ ਖੀਰੀਆਂ ਆ ਸੱਜਣੋ, ਤੇ ਇੱਕ ਵੈੜ ਦਿਖਾਵਾਂਗੇ ਵੱਛੀਆਂ ਵਾਲੇ ਭਾਅ ਦੇ ਵਿੱਚ, ਟੀਕਾ ਉਹਦੇ ਵੀ ਭਰਿਆ ਵਾ, ਇੱਕ ਵੈੜ ਦੇ ਵੀ ਟੀਕਾ ਭਰਿਆ। ਬਾਕੀ ਸਾਰੀ ਡਿਟੇਲ ਆ ਜਿੰਨੀ ਵੀ ਉਹ ਬਾਈ ਤੋਂ ਲੈ ਲੈਨੇ ਆ। ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਨਿੱਕੇ ਵੀਰੇ, ਇੱਕ ਵਾਰੀ ਆਪਣਾ ਨਾਮ ਕਨਫਰਮ ਕਰ ਦਈਏ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ। ਨਾਮ ਮੇਰਾ ਬਾਈ ਨਿੱਕਾ ਸਿੰਘ, ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ ਬਾਈ।
ਠੀਕ ਹੈ ਜੀ। ਹਾਂਜੀ, ਤੇ ਐਡਰੈਸ ਜਿਹੜਾ ਆਪਾਂ ਸਾਰਾ ਕਲੀਅਰ ਕਰਤਾ। ਅੱਜ ਆਪਣੇ ਕੋਲੇ ਚਾਰ ਜਾਨਵਰ ਆ ਹਨਾ ਵੀਰੇ?
ਹਾਂਜੀ ਬਾਈ।
ਇਹ ਪਹਿਲੇ ਨੰਬਰ ਤੇ ਜਿਹੜੀ ਵੱਛੀ ਹੈ ਖੀਰੀ ਹੈ ਵੀਰੇ?
ਹਾਂ ਹਾਂ ਵੀਰੇ, ਖੀਰੀ ਹੈ।
ਕਿੰਨੀ ਕੁ ਏਜ ਹੋਊਗੀ ਵੀਰੇ ਇਹਦੀ?
ਇਹ ਹੈਗੀ ਵੀਰੇ 2 ਕੁ ਸਾਲਾਂ, 1.75 ਸਾਲਾਂ ਦੀ ਹੈ।
2 ਕੁ ਸਾਲਾਂ ਦੀ ਹੈ, ਠੀਕ ਹੈ ਜੀ।
ਹਾਂਜੀ
ਤੇ ਖੀਰੀ ਆ ਹਲੇ ਮਣ ਕਲੀਅਰ ਖੀਰੀ ਹੈ ਵੀਰੇ?
ਹਾਂਜੀ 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 ਹਾਂਜੀ, ਖੀਰੀ।
ਚਾਰ ਥਣ ਬਹੁਤ ਸੋਹਣੇ ਤੁਸੀਂ ਵੇਖ ਸਕਦੇ ਆ ਸੱਜਣੋ, ਨਿਖੜਵੇਂ ਥਣ, ਝੋਲੀ ਬਹੁਤ ਚੰਗੀ ਆ, ਥਣ ਬਹੁਤ ਮੋਟਾ ਲੱਗਿਆ ਹੋਇਆ ਵਾ। ਬਾਕੀ ਬੋਦੀ ਵਾਲੀ ਵੈੜ ਵੱਛੀ ਬਹੁਤ ਸੋਹਣੀ ਪ੍ਰਿੰਟ ਨਸਲ ਵਾਲੀ ਆ ਸੱਜਣੋ।
ਹਾਂ,
ਤੇ ਟੀਕਾ ਭਰਾਈ ਨੂੰ ਇਹਨੂੰ ਕਿੰਨੇ ਦਿਨ ਹੋ ਗਏ ਵੀਰੇ?
ਇਹਦੇ ਬਾਈ ਕੱਲ ਨੂੰ 14 ਤਰੀਕ ਆ, ਪੂਰਾ ਮਹੀਨਾ ਹੋ ਜਾਣਾ ਟੀਕਾ ਆਪਣੇ ਕੋਲ ਡਿਟੇਲ।
ਕੱਲ ਨੂੰ ਜਿਹੜਾ 14 ਤਰੀਕ ਨੂੰ ਪੂਰਾ ਮਹੀਨਾ ਹੋ ਜਾਣਾ।
ਹਾਂਜੀ
ABS ਦਾ ਹੌਟਸਟਾਰ ਇਹਦਾ ਸੀਮਨ ਲੱਗਾ ਹੋਇਆ ਜਿਹੜਾ ਅੱਗੇ ਲੱਗਿਆ ਵਾ।
ਹਾਂਜੀ।
ਇਹਦੇ ਸੀਮਨ ਦੀ ਕੋਈ ਡਿਟੇਲ ਹੈਗੀ ਵੀਰੇ ਆਪਣੇ ਕੋਲੇ?
ਨਹੀਂ ਬਾਈ, ਇਹਦੀ ਹੈ ਨਹੀਂ ਜੀ।
ਓਕੇ ਵੀਰੇ, ਮਾੜੀ ਜੀ ਤੋਰ ਦਈਏ ਵੀਰੇ ਇਹਨੂੰ।
ਹਾਂ ਹਾਂ ਵੀਰੇ।
ਲਓ ਵੀ ਸੱਜਣੋ, ਖੀਰੀ ਵੱਛੀ ਆ, ਸੀਮਨ ਲੱਗੇ ਨੂੰ ਕੱਲ ਨੂੰ ਜਿਹੜਾ 14 ਤਰੀਕ ਨੂੰ ਪੂਰਾ ਮਹੀਨਾ ਹੋ ਜਾਣਾ ਵਾ। ਤੋਰੇ ਤਾਰੇ ਦੀ ਬਹੁਤ ਚੰਗੀ ਆ, ਝੋਲੀ ਬਹੁਤ ਚੰਗੀ ਆ, ਥਣ ਬਹੁਤ ਸੋਹਣਾ ਲੱਗਾ, ਨਿਖੜਮਾ ਥਣ ਲੱਗਾ। ਮੋੜ ਲਿਆ ਵੀਰੇ। ਬੋਦੀ ਵਾਲੀ ਪ੍ਰਿੰਟ ਵਾਲੀ ਵੱਛੀ ਆ। ਤੇ ਨਿੱਕੇ ਵੀਰੇ ਇਹਦਾ ਆਪਾਂ ਮੁੱਲ ਕੀ ਰੱਖਾਂਗੇ?
ਇਹਦਾ ਮੁੱਲ ਹੈਗਾ ਵੀਰੇ 40,000।
40,000 ਦੇ ਵਿੱਚੋਂ ਮਾਣ ਤਾਣ ਖੁੱਲਾ ਕਰ ਦਿਓਗੇ?
ਹਾਂ ਵੀਰੇ, ਕਰ ਦਿਆਂਗੇ, ਖੁੱਲਾ ਕਰ ਦਿਆਂਗੇ ਬਾਈ।
ਠੀਕ ਹੈ ਵੀਰੇ। ਲਓ ਵੀ ਸੱਜਣੋ, 40,000 ਦੇ ਵਿੱਚੋਂ ਮਾਣ ਤਾਣ ਜਿਹੜਾ ਤੁਹਾਡਾ ਖੁੱਲਾ ਹੋ ਜਾਊਗਾ। ਇੱਕ ਵਾਰ ਤੁਸੀਂ ਥਣ ਦੇਖੋ ਕਿੱਡੇ ਸੋਹਣੇ ਨਿਖੜਵੇਂ ਥਣ ਲੱਗੇ ਆ, ਝੋਲੀ ਦੀ ਬਹੁਤ ਚੰਗੀ ਆ। 2 ਨੰਬਰ ਤੇ ਜਿਹੜੀ ਵੱਛੀ ਆ ਵੀਰੇ, ਇਹਦੀ ਕੀ ਡਿਟੇਲ ਆ?
ਇਹ ਬਾਈ ਇੰਨੀ ਕੁ ਉਮਰ ਹੀ ਹੈ ਇਹਦੀ, 2 ਸਾਲਾਂ ਦੀ ਇਹ ਆ।
ਇਹ ਵੀ ਖੀਰੀ ਆ ਵੀਰੇ?
ਹਾਂ ਬਾਈ, ਖੀਰੀਆਂ ਹੀ ਆ ਵੱਛੀਆਂ ਆਪਣੇ।
ਓਕੇ ਓਕੇ ਵੀਰੇ।
ਤੇ ਇਹਦਾ ਨਹੀਂ ਬਾਈ, ਇਹ ਨਹੀਂ ਹਲੇ ਹੋਈ ਨਹੀਂ।
ਤੇ ਇਹਦਾ ਕੀ AI ਵਗੈਰਾ? ਠੀਕ ਹੈ ਵੀਰੇ, ਮੰਨ ਲਓ ਤਾਰਾਂ ਤੁਰਾਂ ਵੀ ਨਹੀਂ ਕੀਤੀਆਂ ਇਹਨੇ?
ਨਹੀਂ ਬਾਈ, ਹਲੇ ਮਾੜੀਆਂ ਮਾੜੀਆਂ ਕੱਢਦੀ ਆਉਂਦੀ ਆ ਹੁਣ, ਮਤਲਬ ਡੰਗ ਦਿਹਾੜੀ ਚ ਕੱਢੂਗੀ।
ਓਕੇ ਓਕੇ, ਠੀਕ ਹੈ ਵੀਰੇ। ਲਓ ਵੀ ਸੱਜਣੋ, ਪ੍ਰਿੰਟ ਨਸਲ ਵਾਲੀ ਵੱਛੀ ਆ, ਬੋਦੀ ਵਾਲੀ ਬਹੁਤ ਸੋਹਣੀ ਵੱਛੀ ਆ। ਤੇ ਇਹਦਾ ਕੀ ਮੁੱਲ ਰਹੂਗਾ ਵੀਰੇ?
ਇਹ ਵੀਰੇ ਜੋੜੇ ਦਾ ਕਰ ਦਿਆਂਗੇ ਆਪਾਂ।
ਇਹ ਨਾਲ ਵਾਲੀ ਵੱਛੀ ਦਾ ਵੀ
ਹਾਂ, ਉਹ ਹੈਗੀ ਆ ਮਤਲਬ 11 ਮਹੀਨਿਆਂ ਦੀ।
11 ਮਹੀਨਿਆਂ ਦੀ ਉਹ ਆ।
ਹਾਂਜੀ ਹਾਂਜੀ, ਇਹ ਨਾ ਹਾਂਜੀ ਹਾਂਜੀ।
ਥਣ ਚਾਰ ਚਾਰ ਹੀ ਆ, ਬਹੁਤ ਸੋਹਣੇ ਆ, ਤੁਸੀਂ ਦੇਖ ਸਕਦੇ ਆ ਸੱਜਣੋ। ਆਪਾਂ ਦੋਵਾਂ ਦੀਆਂ ਤੁਹਾਨੂੰ ਝੋਲੀਆਂ ਜਿਹੜੀਆਂ ਦਿਖਾ ਦਿੰਨੇ ਆ। ਇਹਦੇ ਮਾੜੀ ਜੀ ਫੋਟ ਹੈਗੀ ਆ, ਪਰ ਉਹ ਬੈਕ ਸਾਈਡ ਤੇ ਆ ਹਨਾ ਵੀਰੇ?
ਹਾਂ, ਉਹ ਮਾੜੀ ਜੀ ਵੈਸੇ ਹੀ ਆ ਬਾਈ।
ਹਾਂ, ਉਹ ਤਾਂ ਵੈਸੇ ਸ਼ਾਕ ਜੀ ਆ।
ਹਾਂ,
ਤੇ ਇੱਕ ਇਹਦੇ ਵਿੱਚ ਤੁਸੀਂ ਥਣ ਵੇਖ ਸਕਦੇ ਆ, ਬਹੁਤ ਸੋਹਣੇ ਆ, ਨਿਖੜਵੇਂ ਥਣ ਲੱਗੇ ਆ ਦੋਵਾਂ ਵੱਛੀਆਂ ਦੇ।
ਬੋਦੀ ਵਾਲੀਆਂ ਵੱਛੀਆਂ, ਪ੍ਰਿੰਟ ਨਸਲ ਵਾਲੀਆਂ ਬਹੁਤ ਚੰਗੀਆਂ। ਤੇ ਜੋੜੇ ਦਾ ਮੁੱਲ ਕੀ ਰਹੂਗਾ ਵੀਰੇ?
ਇਹਦਾ ਮੁੱਲ ਬਾਈ ਹੈਗਾ ਜੋੜੇ ਦਾ 60,000 ਰੁਪਈਆ।
60,000 ਰੁਪਏ ਦੇ ਵਿੱਚੋਂ ਮਾਣ ਤਾਣ।
ਮਾਨਦਾਨ ਕਰ ਦਿਆਂਗੇ ਵੀਰੇ।
ਇਹਦੇ ਵਿੱਚੋਂ ਵੀ ਖੁੱਲਾ ਹੋ ਜਾਊਗਾ ਵੀਰੇ?
ਹਾਂ ਹਾਂ ਵੀਰੇ, ਖੁੱਲਾ ਕਰ ਦਿਆਂਗੇ ਜਿਹੜਾ।
ਇੱਕ ਵਾਰੀ ਤੋਰ ਦਈਏ ਇਹਨਾਂ ਨੂੰ ਕੱਲ।
ਹਾਂ ਹਾਂ ਵੀਰੇ, ਇਹਦਾ ਬਾਈ ਇਹਦੀ ਮਾਂ ਦਾ ਦੁੱਧ 30 ਪਲੱਸ ਸੀਗਾ।
ਠੀਕ ਹੈ ਵੀਰੇ, ਇਹਨਾਂ ਦੇ ਮੰਨ ਲਓ ਸੀਮਨ ਡਿਟੇਲ ਕੋਈ ਆਪਣੇ ਕੋਲੇ?
ਨਹੀਂ ਬਾਈ, ਸੀਮਨ ਡਿਟੇਲ ਹੈ ਨਹੀਂਗੀ ਜਾਣੀ।
ਠੀਕ ਹੈ, ਮਦਰ ਆਪਾਂ ਵੇਖ ਕੇ ਲੈ ਕੇ ਆਏ।
ਹਾਂ ਹਾਂ ਵੀਰੇ।
ਓਕੇ, ਲਓ ਵੀ ਸੱਜਣੋ, ਸੀਮਨ ਦੀ ਜਿਹੜੀ ਡਿਟੇਲ ਆ ਉਹ ਬਾਈ ਦੇ ਕੋਲੇ ਹੈ ਨਹੀਂ, ਪਰ ਜਿੱਥੋਂ ਬਾਈ ਨੇ ਖਰੀਦੀਆਂ ਉੱਥੇ ਮਾਵਾਂ ਇਹਨਾਂ ਦੀਆਂ ਕੋਲ ਸੀਗੀਆਂ। ਇਹ ਵੱਛੀ ਦੇ ਮਦਰ ਰਿਕਾਰਡ ਕਿੰਨਾ ਕੁ ਸੀਗਾ ਵੀਰੇ?
ਇਹ ਸੀਗਾ 30 ਪਲੱਸ ਸੀਗਾ ਬਾਈ।
30 ਪਲੱਸ ਇਸ ਵੱਛੀ ਦੀ ਮਦਰ ਦਾ ਜਿਹੜਾ ਰਿਕਾਰਡ ਸੀਗਾ ਸੱਜਣੋ। ਵੇਖ ਸਕਦੇ ਆ, ਅੰਗਾ ਪੈਰਾਂ ਦੀ ਬਹੁਤ ਸਾਫ ਸੁਥਰੀ ਆ, ਖੀਰੀਆਂ ਵੱਛੀਆਂ ਵਾ ਤਿੰਨੇ। ਉਹ ਨਿੱਕਾ ਬੱਚਾ ਵੀ ਤੋਰ ਦਈਏ ਵੀਰੇ।
ਹਾਂਜੀ ਬਾਈ।
ਬੋਦੀ ਵਾਲੀਆਂ ਪ੍ਰਿੰਟ ਵਾਲੀਆਂ ਵੱਛੀਆਂ ਸੱਜਣੋ, ਜਿਹੜੇ ਵੀਰ ਨੇ ਸਾਂਭਣ ਵਾਸਤੇ ਲੈਣੀਆਂ ਉਹਦੇ ਵਾਸਤੇ ਲਾਹੇਵੰਦ ਆ, ਕਿਉਂਕਿ ਝੋਲੀਆਂ ਦੀਆਂ ਸਾਫ ਸੁਥਰੀਆਂ ਵੱਛੀਆਂ। ਮੋੜ ਲਿਆ ਵੀਰੇ। ਤੋਰੇ ਤਾਰੇ ਦੀਆਂ ਬਹੁਤ ਚੰਗੀਆਂ। ਇਹ ਜੋੜੇ ਦਾ ਮੁੱਲ ਜਿਹੜਾ 60,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ, ਹਨਾ ਬਈ?
ਹਾਂਜੀ ਬਾਈ।
ਇੱਕ ਆ ਲਾਸਟ ਤੇ ਜਰਸੀ ਵੈੜ ਆ ਵੀਰੇ, ਇਹਦੀ ਡਿਟੇਲ।
ਇਹ ਬਾਈ ਹੋ ਗਏ 20 ਦਿਨ ਹੋ ਗਏ ਬਾਈ ਇਹਨੂੰ ਟੀਕਾ ਭਰਾਏ ਨੂੰ।
20 ਦਿਨ ਹੋ ਗਏ ਆ ਟੀਕਾ ਭਰਾਏ ਨੂੰ।
ਹਾਂ, ਅੱਟ ਵੀ ਕਰ ਗਈ ਆ ਤੇ ਆਪਾਂ ਨੂੰ ਪ੍ਰੋਬਲਮ ਥਾਂ ਨਹੀਂ ਰਹਿ ਗਿਆ ਆਪਣੇ ਕੋਲ ਹੋਰ, ਤਾਂ ਹੀ ਵੇਚਣ ਲੱਗੇ ਪਸ਼ੂ ਇਹ।
ਮੰਨ ਲਓ ਆਪਾਂ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਸੱਜਣੋ, ਬਾਈ ਦੇ ਮਿਸਤਰੀ ਲੱਗਾ ਵਾ, ਥਾਂ ਹੈ ਨਹੀਂਗਾ, ਇਸੇ ਚੱਕਰ ਦੇ ਕਰਕੇ ਹੀ ਵੇਚਣੀਆਂ ਵਾ ਵੀਰ ਨੇ, ਹੋਰ ਕੋਈ ਦਿੱਕਤ ਨਹੀਂ ਗੀ।
ਹਾਂ ਬਾਈ, ਉਹਦੇ ਕਰਕੇ ਹੀ।
ਤੇ ਇਹ ਦੁੱਧ ਵਗੈਰਾ ਦਿੰਦੀ ਵੀਰੇ ਕਿ ਡਰਾਈ ਹੈ ਜੀ?
ਨਹੀਂ ਬਾਈ, ਦੁੱਧੋਂ ਡਰਾਈ ਆ ਵੀਰੇ।
ਠੀਕ ਹੈ ਵੀਰੇ, ਦੁੱਧੋਂ ਡਰਾਈ ਆ ਤੇ ਟੀਕਾ ਭਰੇ ਨੂੰ ਅੱਜ 20 ਦਿਨ ਹੋ ਗਏ ਇਹਨੂੰ।
ਹਾਂ ਬਾਈ।
ਜਰਸੀ ਨਸਲ ਦੇ ਵਿੱਚ ਪੈਂਦੀ ਆ ਸੱਜਣੋ, ਵੇਖੋ ਬਹੁਤ ਸੋਹਣੇ ਥਣ ਥੁਣ, ਹਵਾਨੇ ਦੀ ਢਿੱਲ ਆ ਜਿਹੜੀ ਬਹੁਤ ਸੋਹਣੀ ਆ, ਬਾਕੀ ਫੇਸ ਕੁਆਲਿਟੀ ਵੱਲੋਂ ਬਹੁਤ ਸੋਹਣੀ ਆ ਵੈੜ।
ਹਾਂ ਹਾਂ, ਉਵੇਂ ਬਾਈ ਠੰਡੀ ਸੀਲ ਆ ਬਾਈ।
ਇਹਦਾ ਕੀ ਡਿਟੇਲ, ਇਹਦਾ ਮੰਨ ਲਓ ਮੁੱਲ ਕੀ ਰਹੂਗਾ ਵੀਰੇ?
ਇਹਦਾ ਮੁੱਲ ਬਾਈ ਵੱਛੀਆਂ ਵਾਲਾ ਹੀ ਹੈ ਜਮਾਂ 16,000 ਰੁਪਈਆ।
16,000 ਦੇ ਵਿੱਚੋਂ ਮਾਣ ਤਾਣ ਇਹਦਾ ਵੀ ਹੋ ਜਾਊਗਾ।
ਬਾਈ ਖੁੱਲਾ ਕਰ ਦਿਆਂਗੇ।
ਠੀਕ ਹੈ ਜੀ। ਲਓ ਵੀ ਸੱਜਣੋ, ਜਿਹੜੇ ਵੀਰ ਨੇ ਵੱਛੀ ਲੈ ਕੇ ਸਾਂਭਣੀ ਆ ਉਹਦੇ ਵਾਸਤੇ ਮੰਨ ਲਓ ਇੱਕ ਸੁਨਹਿਰੀ ਮੌਕਾ ਵਾ, ਤੁਹਾਨੂੰ ਬਣੀ ਬਣਾਈ ਵੈੜ ਮਿਲ ਜਾਣੀ ਆ ਜਿਹਦੇ ਟੀਕਾ ਲੱਗਾ ਹੋਇਆ, ਇੱਥੋਂ ਤੁਸੀਂ ਖਾਲੀ ਕਰਕੇ ਲੈ ਕੇ ਜਾਣੀ ਆ, ਹਨਾ ਨਿੱਕੇ ਵੀਰੇ?
ਤਾਂ ਬਾਈ ਬਾਕੀ ਤੁਹਾਨੂੰ ਦੱਸ ਦਿਆਂ ਮੈਂ, ਦੇਣੀਆਂ ਆਪਾਂ ਦੋਵੇਂ ਖਾਲੀ ਕਰਕੇ ਆ।
ਹਾਂ
ਜਿਹਨੇ ਵੀ ਲੈਣੀਆਂ ਉਹਦਾ ਖਿਆਲ ਰੱਖੇ, ਕੋਈ ਝੂਠ ਨਹੀਂ 1% ਦਾ ਵੀ, ਦੋਵਾਂ ਦੇ ਵੀ ਟੀਕੇ ਭਰਾਏ ਵੇ।
ਹਾਂ, ਕਿਉਂਕਿ ਆਪਣੇ ਕੋਲੇ ਇਹਦਾ ਤਾਂ ਆਪਾਂ ਨੂੰ ਸੀਮਨ ਸਟ੍ਰਾਪ ਆ ਦਿਖਾਈ ਦਿੱਤਾ ਵਿੱਚ, ਸਾਰੀ ਡਿਟੇਲ ਲੈਤੀ ਆ।
ਹਾਂਜੀ ਹਾਂਜੀ ਹਾਂਜੀ।
ਨਿੱਕੇ ਵੀਰੇ ਨੰਬਰ ਦੱਸ ਦਈਏ ਇੱਕ ਵਾਰੀ।
98765 65910, 98765 65910।
ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ। ਓਕੇ ਵੀਰੇ। ਲਓ ਵੀ ਸੱਜਣੋ, ਚਾਰ ਜਾਨਵਰ ਦਿਖਾਏ ਆ, ਤਿੰਨ ਵੱਛੀਆਂ ਖੀਰੀਆਂ ਦੰਦਾਂ ਤੋਂ, ਡਿਟੇਲ ਫੁੱਲ ਲੈਤੀ ਆ ਵੀਡੀਓ ਦੇ ਵਿੱਚ। ਬਾਈ ਦਾ ਨੰਬਰ ਸਕਰੀਨ ਤੇ ਲੱਗਾ ਹੋਇਆ, ਜਿਹੜੇ ਵੀਰ ਨੂੰ ਚੰਗੀਆਂ ਲੱਗਦੀਆਂ ਸੰਪਰਕ ਕਰ ਲਿਓ। ਧੰਨਵਾਦ।